नहीं, जितने भी 1186 हैं मेरे ख्याल में, है ना, जिन्होंने एक बार भी काम किया कोरोना में फ्रंट पे, तो उनको तो हम लेना ही लेना ना, खासतौर पे मेडिकल स्टाफ जो है। फिर 5, 10 भी हैं, 15 भी हैं, 20 भी हैं। तो हाँ, जिनकी ट्रेनिंग ही पहले थी, क्योंकि मैं राजेंद्रा हॉस्पिटल में गया था, तब छत पे चढ़ गई थी लड़कियां, तो तब मैं मेंबर पार्लियामेंट था उस समय, तो विपक्ष में थे, लेकिन वादा किया था। तो अब ये मेरे पास आई हैं, तो मैं इनको ये वादा करके भेज रहा हूँ, विश्वास दे के भेज रहा हूँ कि इन्हीं को रखा जाएगा और जल्दी इनका एग्जाम पेपर लेके जो हाई कोर्ट के जो नॉर्म्स हैं उनके मुताबिक हम काम करके तो इनको जल्दी नौकरी, सरकारी नौकरी में हम ले लेंगे। डन है ना? ओके। ਅੱਜ ਜਲੰਧਰ ਵਿਖੇ ਜੋ ਅਸੀਂ ਵਾਅਦਾ ਕੀਤਾ ਸੀਗਾ ਕਿ ਜਲੰਧਰ ਪੱਛਮੀ ਦੀ ਜਦੋਂ ਜਿਮਨੀ ਚੋਣ ਸੀਗੀ ਤਾਂ ਅਸੀਂ ਇੱਥੇ ਇਹ ਘਰ ਜਿੱਥੋਂ ਮੈਂ ਬੋਲ ਰਿਹਾ ਇਸ ਵਕਤ, ਇਹ ਅਸੀਂ ਰੈਂਟ ਤੇ ਲਿਆ ਤੇ ਨਾਲ ਅਸੀਂ ਪਬਲਿਕਲੀ ਇਹ ਐਲਾਨ ਕੀਤਾ ਸੀ ਕਿ ਹਫ਼ਤੇ 'ਚ ਘੱਟੋ ਘੱਟ 2 ਦਿਨ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਇੱਥੇ ਰਹੂਗਾ। ਹਾਲਾਂਕਿ 7 ਦਿਨ ਰਹੂਗਾ, ਪਰ ਘੱਟੋ ਘੱਟ 2 ਦਿਨ ਮੈਂ ਇੱਥੇ ਹਫ਼ਤੇ 'ਚੋਂ 2 ਦਿਨ ਮੈਂ ਆਪ ਹਾਜ਼ਰੀ ਲਵਾਉਂਗਾ। ਅੱਜ ਉਸ ਜਲੰਧਰ ਪੱਛਮੀ ਦੀ ਬਹੁਤ ਵੱਡੀ ਜਿੱਤ ਤੋਂ ਬਾਅਦ ਸਾਡਾ ਅੱਜ ਪਹਿਲਾ ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ। ਕੱਲ੍ਹ ਨੂੰ ਵੀ ਹੈ, ਪੂਰਾ ਦਿਨ ਕੱਲ੍ਹ ਦਾ। ਤੁਸੀਂ ਸ਼ਾਇਦ ਆਪਣੇ ਕੈਮਰੇ ਰਾਹੀਂ ਦੇਖ ਹੀ ਲਿਆ ਹੋਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਿੱਜੀ ਕੰਮ ਹੋਣ ਭਾਵੇਂ ਉਹ ਸਮਾਜਿਕ ਕੰਮ ਹੋਣ, ਉਹਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ, 1 to 1 attend ਕੀਤਾ ਜਾ ਰਿਹਾ। ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ, ਕਿਉਂਕਿ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ, ਤਾਂ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ, ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਉਹ ਵੀ ਹੱਲ ਹੋ ਰਹੇ ਨੇ। ਅੱਛਾ ਐਕਸਪੀਰੀਅੰਸ ਹੈ, ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ ਕਿ ਲੋਕ ਆ ਰਹੇ ਨੇ। ਉਹ ਇਕੱਲਾ ਇੱਥੋਂ ਨਹੀਂ ਹੈ, ਲੋਕ ਪਠਾਨਕੋਟ ਤੋਂ ਵੀ, ਲੋਕ ਫਿਰੋਜ਼ਪੁਰ ਤੋਂ ਵੀ ਅੱਜ ਆਏ, ਕੋਈ ਜ਼ੀਰੇ ਤੋਂ ਵੀ ਆਏ, ਕਿਉਂਕਿ ਉਹਨਾਂ ਨੂੰ ਸ਼ਾਇਦ ਜਲੰਧਰ ਜ਼ਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲੋਂ। ਤੇ ਇਸੇ ਤਰ੍ਹਾਂ ਸਿਲਸਿਲਾ ਇਹ ਜਾਰੀ ਰਹੂਗਾ। ਹਰ ਹਫ਼ਤੇ 2 ਦਿਨ ਮੇਰੀ ਹਾਜ਼ਰੀ ਹੋਊਗੀ, ਬਾਕੀ 5 ਦਿਨ ਸਰਕਾਰ ਵੱਲੋਂ ਜਿਹੜੇ ਲਾਇਜ਼ਨ ਅਫਸਰ ਜਾਂ ਜ਼ਿੰਮੇਵਾਰ ਅਫਸਰ ਜਿਹੜੇ ਨੇ ਉਹ ਇੱਥੇ ਰਹਿਣਗੇ। ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਐਪਲੀਕੇਸ਼ਨ ਦੇ ਸਕਦਾ, ਜਿਹੜੀ ਕਿ ਸਕੈਨ ਹੋ ਕੇ ਜਾਂ ਫਿਰ ਉਹਨੂੰ ਉਸ ਐਪਲੀਕੇਸ਼ਨ ਨੂੰ ਅਸੀਂ ਡਿਪਾਰਟਮੈਂਟ ਦੇ ਥਰੂ ਪਹੁੰਚਾਵਾਂਗੇ। ਜੇ ਕੋਈ ਕਾਗਜ਼ਾਤ ਦੀ ਕਮੀ ਵਾਧ ਘਾਟ ਹੋਈ ਤਾਂ ਉਹ ਵਾਪਸ ਉਹਨਾਂ ਨੂੰ ਫੋਨ ਕੀਤਾ ਜਾਊਗਾ, ਬੈਕ ਕਾਲ ਕੀਤੀ ਜਾਊਗੀ ਉਹਨਾਂ ਬੰਦਿਆਂ ਨੂੰ ਤੇ ਉਹਨਾਂ ਦੇ ਕੰਮ।
ਆਮ ਲੋਕਾਂ ਦਾ ਸਵਾਲ ਸੀ ਕਿ ਡਾਇਰੈਕਟ ਮਿਲ ਸਕਦੇ ਹੈ ਜਾਂ ਕੋਈ ਆਨਲਾਈਨ ਪ੍ਰੋਸੈਸ ਹੈ ਜਾਂ ਕਿਵੇਂ?
ਨਹੀਂ, ਡਾਇਰੈਕਟ ਹੈ ਫਿਲਹਾਲ ਤਾਂ, ਤੁਸੀਂ ਆਪ ਵੀ ਮਿਲੇ ਹੋ, ਡਾਇਰੈਕਟ ਹੈ ਤੇ ਫਸਟ ਕਮ ਫਸਟ ਸਰਵਿਸ ਹੈ। ਹੁਣ ਵੀ ਹਜੇ 2 ਘੰਟੇ ਹਜੇ ਹੋਰ ਲੱਗਣਗੇ ਮੇਰੇ, ਸੋ ਇੱਕ ਛੋਟਾ ਜਿਹਾ ਬ੍ਰੇਕ ਲੈਣ ਲਈ ਮੈਂ ਆਇਆ ਸੀ, ਤੁਸੀਂ ਕਿਹਾ ਮੈਨੂੰ ਸਾਨੂੰ।
ਜ਼ਿਆਦਾ ਸ਼ਿਕਾਇਤਾਂ ਕਿਸ ਮਸਲੇ ਤੇ ਆਈਆਂ, ਲੜਾਈ ਝਗੜੇ ਨਾਲ ਹੈ ਜਾਂ ਕਿਸ?
ਹਰ ਕਿਸਮ ਦੇ ਲੋਕਾਂ, ਦੇਖੋ ਹਰ ਕਿਸਮ ਦੀਆਂ ਸ਼ਿਕਾਇਤਾਂ, ਜਾਂ ਤਾਂ ਹੋਵੇ ਨਾ 75 ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ, ਤੋ ਭਾਵੇਂ ਉਹ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਸ਼ਿਕਾਇਤਾਂ ਨੇ, ਭਾਵੇਂ ਸਮਾਜਿਕ ਸ਼ਿਕਾਇਤਾਂ ਨੇ, ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ। ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ, ਇਹਦੇ ਨਾਲ ਇੱਦਾਂ ਹੋ ਜਾਊਗਾ। ਔਰ ਇਹ NRI belt ਹੈ, ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਨੇ ਲੋਕ ਉਹ ਬਾਹਰ ਰਹਿੰਦੇ ਨੇ, ਵਿਦੇਸ਼ਾਂ 'ਚ ਰਹਿੰਦੇ ਨੇ, ਤੇ ਬਹੁਤ ਸਾਰੇ ਲੋਕ ਇਹ ਵੀ ਕਹਿਣ ਆਏ ਨੇ ਕਿ ਅਸੀਂ ਆਮ ਆਦਮੀ ਕਲੀਨਿਕ ਵਾਸਤੇ ਆਪਣੇ ਪਿੰਡ ਜਗ੍ਹਾ ਦੇਣ ਨੂੰ ਤਿਆਰ ਹਾਂ ਜੀ, ਸਾਡੇ ਪਿੰਡ ਹਸਪੀਟਲ ਖੋਲ੍ਹ ਦਿਓ, ਸਾਡੇ ਸਟੇਡੀਅਮ ਬਣਾ ਦਿਓ, ਸਾਡੇ ਸਕੂਲ ਬਣਾ। ਸੋ ਚੰਗੀ ਗੱਲ ਹੈ। ਔਰ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੀ ਵਾਰ ਹੋ ਰਿਹਾ। ਤੋ ਇੱਕ ਤਾਂ 150 ਤੋਂ 200 ਕਿਲੋਮੀਟਰ ਘੱਟੋ ਘੱਟ ਆਉਣ ਜਾਣ ਤਾਂ ਜ਼ਿਆਦਾ ਹੋ ਜਾਊਗਾ, ਇਕੱਲਾ ਜਾਣ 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 ਹੀ ਕਰ ਲਈਏ ਤਾਂ 150 ਦੇ ਕਿਲੋਮੀਟਰ ਦੇ ਨੇੜੇ ਤੇੜੇ ਤਾਂ ਰਸਤਾ ਹੀ ਘਟੂਗਾ, ਦਿਹਾੜੀ ਬਚੂਗੀ, ਤੇ ਇੱਥੇ ਆ ਕੇ ਉਹ ਮਿਲਣਗੇ, 1 to 1 ਗੱਲ ਹੋਊਗੀ, ਵਧੀਆ ਤਰੀਕੇ ਨਾਲ ਗੱਲ ਹੋਊਗੀ।
ਕਈ ਵਾਰ ਕੁਛ ਇੱਦਾਂ ਦੀਆਂ ਵੀ ਸ਼ਿਕਾਇਤਾਂ ਆਈਆਂ ਕਿ ਅਧਿਕਾਰੀ ਨਹੀਂ ਸੁਣਦੇ ਜਾਂ
CM ਸਾਹਿਬ, ਪੰਜਾਬ 'ਚ ਹੋਰ ਵੀ ਕਿਤੇ ਲਗਾ ਰਹੇ ਆ ਜੀ ਇੱਦਾਂ ਦੇ?
ਪੰਜਾਬ 'ਚ ਪਹਿਲਾਂ ਵੀ ਸੰਗਰੂਰ ਅਸੀਂ ਕਰਦੇ, ਸੰਗਰੂਰ ਸਾਡੇ ਕੋਲ ਘਰ ਹੈ, ਤੋਂ ਸੰਗਰੂਰ ਤੋਂ ਵੀ ਜਦੋਂ ਸੰਗਰੂਰ ਜਾਂਦੇ ਹਾਂ ਤਾਂ ਅਸੀਂ ਅਨਾਉਂਸ ਕਰ ਦਿੰਦੇ ਹਾਂ, ਤਾਂ ਉੱਥੇ ਬਠਿੰਡੇ ਤੋਂ, ਮਾਨਸਾ ਤੋਂ, ਉੱਥੇ ਬਰਨਾਲੇ ਤੋਂ, ਉੱਥੇ ਭਦੌੜ ਤੋਂ, ਮਹਿਲ ਕਲਾਂ ਤੋਂ, ਸ਼ੇਰਪੁਰ ਤੋਂ, ਧੂਰੀ ਤੋਂ, ਉੱਥੇ ਵੀ ਲੋਕ ਆਉਂਦੇ ਆ। ਇੱਥੇ ਵੀ ਪੂਰਾ ਮਾਝਾ ਤੇ ਦੁਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਤਾਂ ਅਸੀਂ ਘਰ ਘਰ ਜਾਂਦੇ ਹਾਂ, ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਹਾਂ, ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਹਾਂ ਤਾਂ ਉਦੋਂ ਅਸੀਂ ਕਹਿੰਦੇ ਨੇ ਇਕੱਲਾ ਚੰਡੀਗੜ੍ਹ ਹੀ ਆਓ ਜੀ। ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਏ ਸੀਗੇ 10 ਮਾਰਚ ਨੂੰ, ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ 10 ਮਾਰਚ 2022 ਨੂੰ, ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲਿਆ ਕਰੂਗੀ। ਸੋ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ।
ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆ। ਕਈ ਜਗ੍ਹਾ ਤੇ ਰਜਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ, ਤਹਿਸੀਲਦਾਰ ਨਾਲ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ। ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੋ।
ਕਈ ਵਾਰ ਅਧਿਕਾਰੀ ਨਹੀਂ ਸੁਣਦੇ ਜਾਂ ਪੁਲਿਸ ਮੁਲਾਜ਼ਮ ਨਹੀਂ ਸੁਣਦੇ, ਇਸ ਤਰੀਕੇ ਦੀਆਂ ਕੋਈ ਸ਼ਿਕਾਇਤਾਂ ਆਈਆਂ ਜਾਂ ਲੰਬੇ?
ਆਹ ਜੀ ਸਾਰੇ ਕਿਸਮ ਦੇ ਸ਼ਿਕਾਇਤਾਂ ਨੇ। ਤੁਸੀਂ ਇੱਕ ਕੰਮ ਕਰੋ, ਜਦੋਂ ਉਹ ਮੈਨੂੰ ਮਿਲ ਕੇ ਬਾਹਰ ਨਿਕਲਦੇ ਨੇ, ਤੁਸੀਂ ਉਹਨਾਂ ਤੋਂ ਪੁੱਛ ਲਿਓ ਸਾਰੇ ਸਵਾਲ, ਤਾਂ ਉਹ ਦੱਸ ਦੇਣਗੇ ਕਿ ਕੀ ਹੱਲ ਹੋਇਆ ਉਹਦਾ ਜਾਂ ਕਿਸ ਤਰ੍ਹਾਂ। ਕਈ ਬੰਦੇ ਰੋਣ ਹੀ ਲੱਗ ਜਾਂਦੇ ਆ ਕਿਉਂਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ। ਕਈ ਬੰਦਿਆਂ ਦੇ ਇੱਕ 5-5 ਸਾਲ ਦੇ ਕੋਈ ਕੇਸ ਹੀ ਅੜੇ ਪਏ ਨੇ ਪੁਰਾਣੇ, ਐਵੇਂ ਕਿਸੇ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ, ਕਬੀਲਦਾਰੀ ਹੋਈ ਖੜ ਗਈ। ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਤਾਂ ਘੱਟੋ ਘੱਟ ਖੁਸ਼ ਹੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ ਤੰਦਰੁਸਤੀ ਦਾ ਦੀਵਾ ਬਣੇ। Thank you.